ਪਿਆਰੇ ਬੱਚਿਓ, ਅੱਜ ਛੱਬੀ ਜੁਲਾਈ ਹੈ। ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਕਾਰਗਿਲ ਵਿਜੇ ਦਿਵਸ, ਜਦੋਂ ਭਾਰਤ ਅਤੇ ਪਾਕਿਸਤਾਨ ਦੀ ਕਾਰਗਿਲ ਵਾਰ ਲੱਗੀ ਸੀ, ਤਾਂ ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਨੂੰ ਅੱਜ ਦੇ ਦਿਨ ਪੂਰਨ ਤੌਰ ਦੇ ਉੱਤੇ ਭਾਰਤੀ ਸੈਨਾ ਨੇ ਪਾਕਿਸਤਾਨ ਦੀ ਜਿਹੜੀ ਉੱਥੇ ਸੈਨਾ ਸੀ ਉਹਨੂੰ ਬਰਬਾਦ ਕਰਕੇ ਜਾਂ ਮਾਰ ਕੇ ਭਜਾ ਕੇ ਤੇ ਪੂਰਨ ਤੌਰ ਤੇ ਅੱਜ ਦੇ ਦਿਨ ਜਿਹੜੀ ਵਿਜੇ ਹਾਸਲ ਕੀਤੀ ਸੀ। ਤੇ ਉਸ ਦਿਨ ਤੋਂ ਲੈ ਕੇ ਅੱਜ ਤੱਕ ਛੱਬੀ ਜੁਲਾਈ ਉੱਨੀ ਸੌ ਨੜਿਨਵੇਂ ਕਾਰਗਿਲ ਵਿਜੇ ਦਿਵਸ ਦੇ ਨਾਂ ਦੇ ਉੱਤੇ ਜਿਹੜਾ ਦਿਨ ਇਹ ਮਨਾਇਆ ਜਾਂਦਾ। ਤਾਂ ਇਸ ਲੜਾਈ ਨੂੰ ਜਿੱਤਣ ਵਾਸਤੇ ਭਾਰਤੀ ਸੈਨਾ ਦੇ ਬਹੁਤ ਮਹਾਨ ਯੋਧਿਆਂ ਨੇ ਆਪਣਾ ਬਲੀਦਾਨ ਵੀ ਦਿੱਤਾ। ਆਪਣੇ ਪ੍ਰਾਣਾਂ ਦੀ ਆਹੂਤੀ ਦੇਣ ਤੋਂ ਬਾਅਦ ਦੇ ਵਿੱਚ ਇਹ ਜਿਹੜੀ ਆ ਉਹ ਜਿੱਤ ਆਪਾਂ ਨੂੰ ਪ੍ਰਾਪਤ ਹੋਈ ਸੀ। ਕੈਪਟਨ ਵਿਕਰਮ ਬੱਤਰਾ, ਜਿਨ੍ਹਾਂ ਦੀ ਸ਼ਹਾਦਤ ਵੀ ਇਸ ਆਪਰੇਸ਼ਨ ਦੇ ਵਿੱਚ ਹੋਈ, ਔਰ ਚੌਵੀ ਪੱਚੀ ਸਾਲ ਦਾ ਇੱਕ ਜਵਾਨ ਹੈ, ਔਰ ਜਾਣ ਤੋਂ ਪਹਿਲਾਂ ਇਹ ਬੋਲ ਕੇ ਗਿਆ ਕਿ ਮੈਂ ਜਾਂ ਤਾਂ ਤਿਰੰਗੇ ਦੇ ਵਿੱਚ ਲਿਪਟ ਕੇ ਆਉਂਗਾ ਜਾਂ ਤਿਰੰਗਾ ਲਹਿਰਾ ਕੇ ਘਰੇ ਵਾਪਸ ਮੁੜ ਕੇ ਆਉਂਗਾ, ਨਹੀਂ ਤਾਂ ਵਾਪਸ ਮੁੜ ਕੇ ਨਹੀਂ ਆਉਂਗਾ। ਔਰ ਉਸ ਤੇਈ ਚੌਵੀ ਸਾਲ ਦੇ ਜਿਹੜੇ ਜਵਾਨ ਨੇ ਤਿਰੰਗਾ ਲਹਿਰਾਇਆ ਵੀ, ਪੋਸਟ ਨੂੰ ਜਿੱਤ ਕੇ ਦੁਸ਼ਮਣ ਨੂੰ ਮਾਰ ਕੇ ਤਿਰੰਗਾ ਉਸ ਪੋਸਟ ਤੇ ਲਹਿਰਾਇਆ ਵੀ, ਤੇ ਉਸੇ ਆਪਰੇਸ਼ਨ ਦੇ ਵਿੱਚ ਉਹਦੀ ਸ਼ਹਾਦਤ ਹੋਈ ਔਰ ਆਪਣੇ ਘਰੇ ਤਿਰੰਗੇ ਦੇ ਵਿੱਚ ਲਿਪਟ ਕੇ ਵੀ ਆਇਆ ਉਹ। ਇਹੋ ਜਿਹੇ ਯੋਧੇ ਜਿਹੜੇ ਆ ਉਹ ਆਪਣੇ ਦੇਸ਼ ਦੇ ਵਿੱਚ ਆ, ਜਿਨ੍ਹਾਂ ਨੇ ਬਲੀਦਾਨ ਦੇ ਕੇ ਤੇ ਆਪਣੇ ਦੇਸ਼ ਨੂੰ, ਭਾਰਤ ਮਾਤਾ ਦੀ ਹਮੇਸ਼ਾ ਸ਼ਾਨ ਵਧਾਈ ਹੈ। ਕੈਪਟਨ ਮਨੋਜ ਪਾਂਡੇ ਜਦੋਂ ਆਪਰੇਸ਼ਨ ਦੇ ਵਿੱਚ ਜਾ ਰਿਹਾ ਸੀ ਤੇ ਤੁਰਨ ਤੋਂ ਪਹਿਲਾਂ ਆਪਣੇ ਸਾਰੇ ਸੈਨਿਕਾਂ ਨੂੰ ਕਹਿ ਰਿਹਾ ਕਿ ਮੈਂ अगर मेरा मिशन पूरा होने से पहले मौत भी मेरे रास्ते में आई, अगर मेरा मिशन पूरा होने से पहले मौत भी मेरे रास्ते में आई तो यकीनन मैं मौत को भी मार दूंगा। ਉਹ ਵੀ ਸ਼ਹਾਦਤ ਦੇ ਕੇ ਆਪਣੇ ਦੇਸ਼ ਦਾ ਨਾਮ ਰੋਸ਼ਨ ਕਰਕੇ ਚਲੇ ਗਏ। ਮਰਨ ਤੋਂ ਬਾਅਦ ਦੇ ਵਿੱਚ ਉਹਨਾਂ ਨੂੰ ਪਰਮਵੀਰ ਚੱਕਰ, ਜਿਹੜਾ ਕਿ ਸਭ ਤੋਂ ਵੱਡਾ ਸਨਮਾਨ ਹੈ ਆਪਣੇ ਦੇਸ਼ ਦਾ ਸੈਨਾ ਵਾਸਤੇ, ਉਹ ਮਿਲਿਆ। ਜਦੋਂ ਡੱਗਾ ਲੱਗੇਗਾ ਉਦੋਂ ਮੌਨ ਵਰਤ ਸਟਾਰਟ ਹੋਊਗਾ, ਜਦੋਂ ਦੁਬਾਰਾ ਡੱਗਾ ਵੱਜਦਾ ਉਦੋਂ ਫਿਨਿਸ਼ ਹੋ ਜਾਊਗੀ।
ਬੈਠ ਜਾਓ, ਸ਼ਾਬਾਸ਼। ਵਿਰਾਸਤ ਖਾਲਸਾ ਕਿਸ ਜਗ੍ਹਾ ਬਣਾਇਆ ਗਿਆ ਹੈ?
ਅਨੰਦਪੁਰ ਸਾਹਿਬ ਵਿੱਚ ਜੀ।
ਠੀਕ ਹੈ।
ਜਿੰਨੇ ਵੀ ਪੇੜ ਪੌਦੇ ਆ, ਇਹ ਪੂਰਾ ਬ੍ਰਹਿਮੰਡ ਹੈ, ਇਹ ਸਾਰੇ ਨੂੰ ਅਸੀਂ ਵਾਤਾਵਰਨ ਦੇ ਵਿੱਚ ਕਾਊਂਟ ਕਰਦੇ ਹਾਂ। ਇਹ ਸਾਡਾ ਵਾਤਾਵਰਨ ਆ ਜਿਹਦੇ ਵਿੱਚ ਅਸੀਂ ਰਹਿੰਦੇ ਹਾਂ, ਜਿਹਦੇ 'ਚ ਸੰਜੀਵ ਨਿਰਜੀਵ ਸਾਰੀਆਂ ਚੀਜ਼ਾਂ ਆਉਂਦੀਆਂ ਨੇ, ਜੀਵ ਜੰਤੂ। ਅਤੇ ਅੱਜ ਕੱਲ੍ਹ ਅਸੀਂ ਦੇਖਦੇ ਹਾਂ ਕਿ ਜਿਹੜੀ ਗਰਮੀ ਆ ਉਹ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ। ਇਹ ਗਲੋਬਲ ਵਾਰਮਿੰਗ ਦੇ ਕਰਕੇ ਆ। ਧਰਤੀ 'ਤੇ ਜਿਹੜਾ ਤਾਪਮਾਨ ਆ ਉਹ ਵੱਧਦਾ ਜਾ ਰਿਹਾ ਵਾ। ਗਲੇਸ਼ੀਅਰ ਆ ਜਿਹੜੇ ਹੁਣ ਉਹ ਪਿਘਲਦੇ ਜਾ ਰਹੇ ਆ। ਜੇ ਗਲੇਸ਼ੀਅਰ ਪਿਘਲਣਗੇ ਤਾਂ ਜਿਹੜਾ ਸਾਡਾ ਸਮੁੰਦਰੀ ਇੱਕ ਸਤਰ ਬਣਿਆ ਹੋਇਆ ਵਾ ਉਹ ਉੱਪਰ ਆ ਜਾਏਗਾ। ਉਹਦੇ ਨਾਲ ਪੇੜ ਪੌਦੇ ਆ ਜਿਹੜੇ ਜਿੰਨੇ ਅਸੀਂ ਘੱਟ ਲਗਾਵਾਂਗੇ ਉਨੀ ਇਵੈਪੋਰੇਸ਼ਨ ਘੱਟ ਹੋਊਗੀ, ਵਾਸ਼ਪੀਕਰਨ ਘੱਟ ਹੋਊਗਾ, ਬੱਦਲ ਘੱਟ ਬਣਨਗੇ, ਮੀਂਹ ਘੱਟ ਪਊਗਾ। ਮੀਂਹ ਘੱਟ ਪੈਣ ਦੇ ਨਾਲ ਜਿਹੜੀ ਗਰਮੀ ਆ ਹੁਣ ਅਸੀਂ ਦੇਖ ਰਹੇ ਹਾਂ ਦਿਨ ਪ੍ਰਤੀ ਦਿਨ ਵੱਧਦੀ ਜਾ ਰਹੀ ਆ। ਪੇੜ ਆ ਜਿਹੜੇ ਇੰਨੀ ਵੱਡੀ ਗਿਣਤੀ ਵਿੱਚ ਕੱਟੇ ਆ, ਹੁਣ ਅਸੀਂ ਜਿਹੜੇ ਲਗਾਵਾਂਗੇ ਉਹਨਾਂ ਨੂੰ ਬਹੁਤ ਸਾਲ ਲੱਗ ਜਾਣਗੇ ਉਸ ਲੈਵਲ ਤੱਕ ਪਹੁੰਚਣ ਦੇ ਲਈ। ਠੀਕ ਹੈ, ਇਸ ਦੇ ਬਾਰੇ ਸਾਡਾ ਵਿਦਿਆਰਥੀ ਵਿਸਾਖਾ ਸਿੰਘ ਤੁਹਾਡੇ ਨਾਲ ਕੁਝ ਜਾਣਕਾਰੀ ਸਾਂਝੀ ਕਰੇਗਾ।
Good morning to all of you. My name is Visakha Singh. I study in ninth standard in Government Senior Secondary School, Buttar Boys, Moga. Uh, environment is getting polluted day by day. I will discuss uh, pollution is increasing in environment day by day. So pollution, uh, there are three types of pollution. First, water pollution, soil pollution, air pollution. So first matter is water pollution, because water is become becoming poisonous, because nowadays people's through garbage, single use plastic, chemicals, poisonous chemicals of factories This uh, things uh, with water is become poisonous. Then uh, wa- water pollution is increasing day by day. Uh, second matter is soil pollution. So soil is damaging day by day because farmers uh, use uh, rat kill of medicine, insect uh, kill of medicine, poisonous medicine, spray and uh,
Well done ਬੇਟਾ, ਬਹੁਤ ਵਧੀਆ ਐਫਰਟ ਸੀ, ਬਹੁਤ ਵਧੀਆ ਬੋਲਿਆ। ਆਪਦੀਆਂ ਸਾਰੇ ਇਹਨਾਂ ਨੇ ਪੁਆਇੰਟਸ ਕਨਵੇ ਕਰਨ ਦੀ ਕੋਸ਼ਿਸ਼ ਕੀਤੀ। ਜਿੰਨੀ ਇਹਦੀ ਵੋਕੈਬ ਸੀ, ਉਹਦੇ ਹਿਸਾਬ ਨਾਲ ਬਹੁਤ ਵਧੀਆ ਐਫਰਟ ਸੀ। Well done. ਇੱਕ ਵਾਰ ਫੇਰ ਤਾੜੀਆਂ ਮਾਰੋ ਇਹਦੇ ਲਈ।
ਜਿੱਦਾਂ ਤੁਹਾਨੂੰ ਪਤਾ ਕਿ ਅੱਜ ਮਤਲਬ ਕਿ ਸਾਰੇ ਬੱਚਿਆਂ ਨੇ ਇਕੋ ਕਲੱਬ ਇਕੋ ਕਲੱਬ ਨਾਲ ਰਿਲੇਟਡ, ਮਤਲਬ ਕਿ ਉਹਦੇ ਨਾਲ ਸੰਬੰਧਿਤ ਕੁਝ ਨਾ ਕੁਝ ਬੋਲਣਾ ਸੀ। ਅੱਜ ਆਪਾਂ ਵਾਤਾਵਰਨ ਨਾਲ ਸੰਬੰਧਿਤ ਵੱਖ-ਵੱਖ ਮਤਲਬ ਕਿ ਪੌਦੇ ਲਗਾਉਣ ਲਈ ਬੱਚਿਆਂ ਨੂੰ ਉਤਸ਼ਾਹਿਤ ਕਰਨਾ ਸੀ। ਪੌਦਿਆਂ ਨਾਲ ਰਿਲੇਟਡ ਜਾਂ ਵਾਤਾਵਰਨ ਨਾਲ ਰਿਲੇਟਡ ਬੱਚਾ ਨਾਈਨਥ ਕਲਾਸ ਦਾ ਬੱਚਾ ਜਗਤਪ੍ਰੀਤ ਆ, ਜੋ ਤੁਹਾਨੂੰ ਕੁਝ ਦੱਸੇਗਾ, ਠੀਕ ਹੈ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਗਤਪ੍ਰੀਤ ਸਿੰਘ ਹੈ। ਮੈਂ ਨੌਵੀਂ ਕਲਾਸ ਦਾ ਵਿਦਿਆਰਥੀ ਹਾਂ। ਅੱਜ ਮੈਂ ਤੁਹਾਨੂੰ ਵਾਤਾਵਰਨ ਉੱਤੇ ਭਾਸ਼ਣ ਦੇਣ ਜਾ ਰਿਹਾ ਹਾਂ। ਵਾਤਾਵਰਨ ਦੀ ਸੰਭਾਲ ਅੱਜ ਦੇ ਯੁੱਗ ਵਿੱਚ ਬਹੁਤ ਹੀ ਜ਼ਿਆਦਾ ਜ਼ਰੂਰੀ ਆ। ਅੱਜ ਜਿੱਥੇ ਮਨੁੱਖ ਦੀ ਦਿਨ ਪ੍ਰਤੀ ਦਿਨ ਜਨਸੰਖਿਆ ਵੱਧ ਰਹੀ ਹੈ, ਉੱਥੇ ਨਾਲ ਦੇ ਨਾਲ ਹੀ ਰੁੱਖਾਂ ਦੀ ਜਿਹੜੀ ਜਨਸੰਖਿਆ ਘੱਟ ਰਹੀ ਆ। ਵਾਤਾਵਰਨ ਦਾ ਅਰਥ ਹੈ ਸਾਡਾ ਆਲਾ ਦੁਆਲਾ। ਵਾਤਾਵਰਨ ਦੀ ਸੰਭਾਲ ਇਸ ਕਰਕੇ ਜ਼ਰੂਰੀ ਆ ਕਿਉਂਕਿ ਸੰਪੂਰਨ ਜਗਤ ਵਾਸਤੇ ਵਾਤਾਵਰਨ ਜਿਹੜਾ ਵਾ ਇੱਕ ਵਰਦਾਨ ਹੈ। ਅੱਜ ਸਾਡਾ ਵਾਤਾਵਰਨ ਜਿਹੜਾ ਖਤਰੇ ਦੇ ਵਿੱਚ ਆ, ਅਤੇ ਉਹ ਕਿਸੇ ਇੱਕ ਵੀ ਮਨੁੱਖ ਦੀ ਗਲਤੀ ਕਰਕੇ ਵੀ ਅੱਜ ਵਾਤਾਵਰਨ ਜਿਹੜਾ ਆਪਣਾ ਖਤਰੇ। ਵਾਤਾਵਰਨ ਹੀ ਧਰਤੀ ਦਾ ਜੀਵ ਆਧਾਰ ਆ। ਜੇ ਮਨੁੱਖ ਸਾਫ਼ ਵਾਤਾਵਰਨ ਰੱਖੇਗਾ ਤਾਂ ਤਾਂ ਹੀ ਉਹ ਸੁਖੀ ਜੀਵਨ ਬਤੀਤ ਕਰ ਸਕੇਗਾ। ਵਾਤਾਵਰਨ ਦੀ ਦੇ ਨਾਲ ਨਾਲ ਜਨਜੀਵਨ ਵੀ ਖੁਸ਼ਹਾਲ ਹੋ ਸਕਦਾ ਵਾ, ਅਤੇ ਜੇ ਵਾਤਾਵਰਨ ਦੀ ਸੰਭਾਲ ਕੀਤੀ ਜਾਵੇ ਤਾਂ ਧਰਤੀ ਰਹਿਣ ਯੋਗ ਬਣੀ ਰਹੇਗੀ, ਨਹੀਂ ਤਾਂ ਆਉਣ ਵਾਲੀਆਂ ਪੀੜ੍ਹੀਆਂ ਜਿਹੜਾ ਵਾ ਉਹਨਾਂ ਨੂੰ ਜਿਹੜੀ ਵਾਤਾਵਰਨ ਦੇ ਬਾਰੇ ਇੰਨਾ ਕੁਛ ਪਤਾ ਨਹੀਂ ਹੋਵੇਗਾ। ਜ਼ਰੂਰੀ ਹੈ ਕਿ ਆਪਾਂ ਸਾਰੇ ਜਾਣੇ ਵਾਤਾਵਰਨ ਦਾ ਵੀ ਧਿਆਨ ਰੱਖੀਏ ਅਤੇ ਆਪਾਂ ਵੀ ਸਾਰੇ ਜਾਣੇ ਕੋਸ਼ਿਸ਼ ਕੋਸ਼ਿਸ਼ ਕਰੀਏ ਕਿ ਵਾਤਾਵਰਨ ਨੂੰ ਬਚਾਉਣ ਵਿੱਚ ਆਪਣਾ ਥੋੜ੍ਹਾ ਸਾ ਥੋੜ੍ਹਾ ਥੋੜ੍ਹਾ ਯੋਗਦਾਨ ਪਾਈਏ, ਤਾਂ ਕਿ ਜੋ ਆਉਣ ਵਾਲੀਆਂ ਪੀੜ੍ਹੀਆਂ ਵੀ ਵਾਤਾਵਰਨ ਦਾ ਆਨੰਦ ਮਾਣ ਸਕਣ। ਧੰਨਵਾਦ।
ਜਮਾਤ ਦਾ ਵਿਦਿਆਰਥੀ ਹਾਂ। ਮੈਂ ਅੱਜ ਤੁਹਾਨੂੰ ਵਾਤਾਵਰਨ ਉੱਤੇ ਕੁਝ ਚਰਚਾ ਕਰਨ ਜਾ ਰਿਹਾ ਹਾਂ ਅਤੇ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ, ਕਿਉਂਕਿ ਵੱਧਦੀ ਗਰਮੀ ਦੇ ਕਾਰਨ ਗਲੋਬਲ ਵਾਰਮਿੰਗ ਹੋ ਰਹੀ ਹੈ ਅਤੇ ਭੂਖੋਰ ਵੀ ਵੱਧ ਰਹੀ ਹੈ, ਜਿਸ ਕਾਰਨ ਜੰਗਲ ਨਸ਼ਟ ਹੋ ਰਹੇ ਹਨ ਅਤੇ ਜਾਨਵਰਾਂ ਦਾ ਨਿਵਾਸ ਸਥਾਨ ਵੀ ਨਸ਼ਟ ਹੋ ਰਿਹਾ ਹੈ। ਇਸ ਲਈ ਸਾਨੂੰ ਵੱਧ ਤੋਂ ਵੱਧ ਰੁੱਖ ਲਾਉਣੇ ਚਾਹੀਦੇ ਹਨ ਅਤੇ ਸਾਨੂੰ ਪਾਣੀ ਦਾ ਵੀ ਬਚਾਓ ਕਰਨਾ ਚਾਹੀਦਾ ਹੈ।
ਕੁਲਵੀਰ ਸਿੰਘ ਹੈ, ਛੇਵੀਂ ਜਮਾਤ ਦਾ ਮੈਂ ਵਿਦਿਆਰਥੀ ਹਾਂ। ਮੈਂ ਮੈਂ ਪੌਦਿਆਂ ਬਾਰੇ ਦੱਸਣਾ ਚਾਹੁੰਦਾ ਹਾਂ। ਸਾਨੂੰ ਪੌਦੇ ਜ਼ਿਆਦਾ ਤੋਂ ਜ਼ਿਆਦਾ ਲਾਉਣੇ ਚਾਹੀਦੇ, ਨਹੀਂ ਤਾਂ ਆਪਾਂ ਨੂੰ ਆਕਸੀਜਨ ਨਹੀਂ ਮਿਲੇਗੀ। ਆਪਾਂ ਨੂੰ ਨਹੀਂ ਤਾਂ ਆਹ ਬੂ ਜੜੀ ਬੂਟੀ ਨਹੀਂ ਮਿਲੇ ਜਾਂ ਫਲ ਨਾ ਮਿਲੇ।
ਮੇਰਾ ਨਾਮ ਕੁਮਾਰ ਹੈ। ਮੈਂ ਛੇਵੀਂ ਜਮਾਤ ਦਾ ਵਿਦਿਆਰਥੀ ਹਾਂ। ਪੌਦੇ ਸਾਨੂੰ ਵੱਧ ਤੋਂ ਵੱਧ ਲਾਉਣੇ ਚਾਹੀਦੇ ਹਨ। ਪੌਦਿਆਂ ਨੂੰ ਸਾਨੂੰ ਕੱਟ ਕੱਟਣੇ ਨਹੀਂ ਚਾਹੀਦੇ। ਪੌਦਿਆਂ ਨੂੰ ਸਾਨ ਪੌ ਪੌਦਿਆਂ ਤੋਂ ਸਾਨੂੰ ਆਕਸੀਜਨ ਮਿਲਦਾ ਹੈ, ਨਾਲ ਫਲ ਮਿਲਦਾ ਹੈ ਫਲਾਂ।
ਮੇਰਾ ਨਾਮ ਰਣਫਤਿਹ ਸਿੰਘ ਹੈ। ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹਾਂ। ਜਿਵੇਂ ਕਿ ਤੁਹਾਨੂੰ ਪਤਾ ਹੈ ਕਿ ਅੱਜ ਛੱਬੀ ਜੁਲਾਈ ਹੈ। ਇਸ ਦਿਨ ਨੂੰ ਕਾਰਗਿਲ ਵਿਜੇ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਭਾਰਤ ਅਤੇ ਪਾਕਿਸਤਾਨ ਵਿਚਕਾਰ ਕਾਰਗਿਲ ਦੀ ਜੰਗ ਹੋਈ ਸੀ ਅਤੇ ਭਾਰਤ ਨੇ ਪੂਰੀ ਪੂਰੇ ਤੌਰ 'ਤੇ ਇਸ ਜੰਗ ਨੂੰ ਜਿੱਤ ਲਿਆ ਸੀ ਅਤੇ ਜਿ- ਜਿਨ੍ਹਾਂ ਵੀ ਯੋਧਿਆਂ ਨੇ ਇਸ ਲੜਾਈ ਵਿੱਚ ਭਾਗ ਲਿਆ ਸੀ ਅਤੇ ਜਿਹੜੇ ਵੀ ਯੋਧੇ ਸ਼ਹੀਦ ਹੋਏ ਸੀ, ਉਹਨਾਂ ਨੂੰ ਮੇਰੇ ਵੱਲੋਂ ਸ਼ਤ ਸ਼ਤ ਨਮਨ। ਧੰਨਵਾਦ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਰਮਨਦੀਪ ਸਿੰਘ ਹੈ ਤੇ ਮੈਂ ਦਸਵੀਂ ਜਮਾਤ ਦਾ ਵਿਦਿਆਰਥੀ ਹਾਂ। ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਅੱਜ ਛੱਬੀ ਜਨਵਰੀ ਕਾਰਗਿਲ ਵਿਜੇ ਦਿਵਸ ਵਜੋਂ ਮਨਾਇਆ ਜਾਂਦਾ ਹੈ। ਇਸ ਦਿਨ ਇਸ ਦਿਨ ਭਾਰਤ ਅਤੇ ਪਾਕਿਸਤਾਨ ਵਿੱਚ ਜੰਗ ਹੋਈ, ਜਿਸ ਵਿੱਚ ਭਾਰਤੀ ਯੋਧਿਆਂ ਨੇ ਆਪਣੀ ਆਹੂਤੀ ਦਿੱਤੀ ਅਤੇ ਇਸ ਜੰਗ ਨੂੰ ਪੂਰਨ ਤੌਰ 'ਤੇ ਜਿੱਤਿਆ ਅਤੇ ਅਤੇ ਭਾਰਤ ਵਿੱਚ ਝੰਡਾ ਲਹਿਰਾਇਆ ਅਤੇ ਭਾਰਤੀ ਦੇਸ਼ ਨੂੰ ਦੇਸ਼ ਦੀ ਸ਼ਾਨ ਨੂੰ ਉੱਚਾ ਕੀਤਾ। ਅਤੇ ਮੈਂ ਇਸ ਇਸ ਜੰਗ ਵਿੱਚ ਸ਼ਹੀਦ ਹੋਏ ਸ਼ਹੀਦ ਹੋਏ ਸੈਨਿਕਾਂ ਨੂੰ ਨਮਨ ਕਰਦਾ ਹਾਂ।
ਸਤਿ ਸ਼੍ਰੀ ਅਕਾਲ। ਮੇਰਾ ਨਾਮ ਜਗਤਪ੍ਰੀਤ ਸਿੰਘ ਹੈ। ਮੈਂ ਨੌਵੀਂ ਕਲਾਸ ਦਾ ਵਿਦਿਆਰਥੀ ਹਾਂ। ਅਸੀਂ ਅੱਜ ਬੱਚਿਆਂ ਦੇ ਨਾਲ ਮਿਲ ਕੇ ਜਿਹੜੀਆਂ ਮਿੱਟੀ ਦੇ ਭਾਂਡੇ, ਕਿਸ਼ਤੀਆਂ ਆਦਿ ਅਸੀਂ ਤਿਆਰ ਕੀਤੇ ਹਨ। ਇਹ ਇਹ ਤਿਆਰ ਕਰਨ ਲਈ ਅਸੀਂ ਸਭ ਤੋਂ ਪਹਿਲਾਂ ਮਿੱਟੀ ਨੂੰ ਕੁੱਟਿਆ, ਕੁੱਟ ਕੇ ਛਾਣਿਆ, ਫਿਰ ਪਾਣੀ ਦੇ ਨਾਲ ਗੁੰਨਿਆ, ਗੁੰਨ ਕੇ ਫਿਰ ਇਹਨਾਂ ਨੂੰ ਬੱਚਿਆਂ ਨੇ ਜਿਹੜਾ ਵਾ ਆਕਾਰ ਦੇਣਾ ਸ਼ੁਰੂ ਕੀਤਾ। ਆਓ, ਸ਼ਾਇਦ ਤੁਹਾਨੂੰ ਵੀ ਇਹ ਜ਼ਰੂਰ ਪਸੰਦ ਆਉਣਗੇ ਇਹ। ਆਓ, ਹੁਣ ਬੱਚਿਆਂ ਤੋਂ ਤੁਸੀਂ ਇਹਨਾਂ ਬਾਰੇ ਜਾਣਕਾਰੀ ਪ੍ਰਾਪਤ ਕਰੋ।
ਮੇਰਾ ਨਾਮ ਵਿਸ਼ਵਪ੍ਰੀਤ ਸਿੰਘ ਹੈ। ਮੈਂ ਨੌਵੀਂ ਕਲਾਸ ਦਾ ਵਿਦਿਆਰਥੀ ਹਾਂ। ਮੈਂ ਇੱਕ ਆ ਸ਼ਿਵਲਿੰਗ ਬਣਾਇਆ ਹੈ ਔਰ ਤੇ ਆ ਹਾਕੀ ਬਾਲ ਅਤੇ ਆ ਗੈਸ ਤੇ ਆ ਸਟਾਰ ਅਤੇ ਅਸੀਂ ਫੁੱਲ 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 ਲਾਇਆ ਹੈ।
ਮੇਰਾ ਨਾਂ ਕਮਲਪ੍ਰੀਤ ਸਿੰਘ ਹੈ ਅਤੇ ਮੈਂ ਅੱਜ ਇਹ ਆਪਣੀ ਮਿੱਟੀ ਨਾਲ ਕਿਸ਼ਤੀ ਤਿਆਰ ਕੀਤੀ ਹੈ।
ਸਿੰਘ ਹੈ। ਮੈਂ ਨੌਵੀਂ ਕਲਾਸ ਦਾ ਵਿਦਿਆਰਥੀ ਹਾਂ। ਮੈਂ ਮਿੱਟੀ ਤੋਂ ਨਵੀਆਂ ਚੀਜ਼ਾਂ ਬਣਾਈਆਂ ਸਨ। ਇਹ ਜਿਸ ਤਰ੍ਹਾਂ ਤੁਸੀਂ ਦੇਖ ਸਕਦੇ ਹੋ, ਬੈੱਡ, ਸੋਫਾ, ਚੁੱਲ੍ਹਾ, ਦੀਵਾ, ਕੌਲੀ ਆਦਿ ਚੀਜ਼ਾਂ ਬਣਾਈਆਂ ਸਨ। ਅੱਗੇ ਵੀ ਮੈਂ ਹੋਰ ਨਵੀਆਂ ਚੀਜ਼ਾਂ ਬਣਾਉਣ ਵਿੱਚ ਵਧੀਆ ਰਹਾਂਗਾ।
ਰੁਜ਼ਗਾਰ ਲੱਭਣ ਦੀ ਲੋੜ ਹੈ? ਉਹਦੇ ਕੋਲੇ ਆਪਣਾ ਇੱਕ ਹੁਨਰ ਹੋਏਗਾ। ਜਦੋਂ ਉਹਦੇ ਹੱਥ ਦੇ ਵਿੱਚ ਹੁਨਰ ਹੋਏਗਾ, ਫਿਰ ਉਹਨੂੰ ਜ਼ਰੂਰੀ ਨਹੀਂ ਕੋਈ ਵੀ ਉਹ ਛੇ ਘੰਟੇ ਦੀ ਨੌਕਰੀ ਕਰੇਗਾ ਜਾਂ ਅੱਠ ਘੰਟੇ ਦੀ ਨੌਕਰੀ ਕਰੇਗਾ। ਉਹਨੂੰ ਜਿੰਨੇ ਪੈਸੇ ਚਾਹੀਦੇ ਆ, ਉਹਦੇ ਹਿਸਾਬ ਨਾਲ ਆਪਣੀ ਮਿਹਨਤ ਕਰੇਗਾ ਤੇ ਪੈਸਾ ਕਮਾਏਗਾ। ਅੱਜ ਕੱਲ੍ਹ ਤੁਸੀਂ ਦੇਖ ਰਹੇ ਹੋ, ਜਿਹੜੇ ਫੋਰਨ ਕੰਟਰੀਆਂ ਦੇ ਵਿੱਚ ਵੀ ਲੋਕ ਜਾ ਰਹੇ ਆ, ਉੱਥੇ ਵੀ ਜਿਹੜੇ ਬੱਚੇ ਦੇ ਹੱਥ ਦੇ ਵਿੱਚ ਹੁਨਰ ਹੈ, ਉਹਨੂੰ ਕੋਈ ਹੋਰ ਜੌਬ ਲੱਭਣ ਦੀ ਲੋੜ ਨਹੀਂ। ਉਹ ਆਪਣੇ ਹੱਥ ਦੇ ਨਾਲ ਮਿਹਨਤ ਕਰਦਾ, ਪੈਸੇ ਕਮਾਉਂਦਾ ਤੇ ਆਪਣੀ ਜਿਹੜੀ ਜ਼ਿੰਦਗੀ ਆ, ਉਹਨੂੰ ਸਹੀ ਤਰੀਕੇ ਦੇ ਨਾਲ ਬਤੀਤ ਕਰਨੀ ਸ਼ੁਰੂ ਕਰ ਦਿੰਦਾ। ਪਲੰਬਰ ਟ੍ਰੇਡ ਇੱਕ ਇਹੋ ਜਿਹਾ ਟ੍ਰੇਡ ਹੈ ਕਿ ਜਦੋਂ ਤੱਕ ਦੁਨੀਆ ਰਹੇਗੀ, ਇਸ ਟ੍ਰੇਡ ਦੀ ਜ਼ਰੂਰਤ ਲਗਾਤਾਰ ਪੈਂਦੀ ਰਹੇਗੀ। ਤੁਸੀਂ ਸਾਰੇ ਦੇਖਦੇ ਹੋ, ਆਪਾਂ ਜਦੋਂ ਇੱਕ ਬਿਲਡਿੰਗ ਬਣਾਉਂਦੇ ਆ, ਇੱਕ ਜਦੋਂ ਆਪਾਂ ਉਹਦੇ ਵਿੱਚ ਵਾਸ਼ਰੂਮ ਬਣਾਉਣਾ ਹੁੰਦਾ, ਉਹਦੇ ਵਿੱਚ ਲੱਖਾਂ ਰੁਪਈਏ ਆਪਾਂ ਲਾਉਂਦੇ ਆ, ਔਰ ਪਲੰਬਰ ਦਾ ਜੋ ਸਮਾਨ ਹੈ, ਉਹ ਸਭ ਤੋਂ ਕੋਸਟਲੀ ਹੁੰਦਾ। ਪਲੰਬਰ ਦਾ ਸਮਾਨ ਜਿਹੜਾ, ਉਹ ਸਭ ਤੋਂ ਕੋਸਟਲੀ ਹੁੰਦਾ। ਇੱਟਾਂ ਦਾ ਰੇਟ ਵੀ ਘੱਟ ਹੁੰਦਾ, ਸੀਮੈਂਟ ਦਾ ਰੇਟ ਵੀ ਘੱਟ ਹੁੰਦਾ, ਬਜਰੀ ਦਾ ਰੇਟ ਵੀ ਘੱਟ ਹੁੰਦਾ। ਕੰਮ ਕਰ ਸਕਦਾ। ਤੁਹਾਨੂੰ ਇਹ ਬੜੇ ਫਖਰ ਦੀ ਗੱਲ ਹੈ, ਆਪਣੇ ਸਕੂਲ ਦੇ ਮੁੰਡੇ ਜਿਹਨੇ ਆਪਣਾ ਵਾਟਰ ਕੂਲਰ ਲਾਇਆ ਤੇ ਜਿਹੜੀ ਸਾਰੀ ਫਿਟਿੰਗ ਕੀਤੀ ਆਪਣੇ ਸਕੂਲ ਦੀ, ਆਪਣੇ ਸਕੂਲ ਦੇ ਵਿੱਚੋਂ ਹੀ ਬੱਚਾ ਸਿੱਖ ਕੇ ਗਿਆ ਤੇ ਆਪਣੇ ਸਕੂਲ ਦੇ ਵਿੱਚ ਹੀ ਉਹ ਜਦੋਂ ਦੁਬਾਰਾ ਇੱਥੇ ਕੰਮ ਕਰਨ ਵਾਸਤੇ ਸਕੂਲ ਦੇ ਵਿੱਚ ਆਉਂਦਾ ਸੀਗਾ, ਵਾਟਰ ਕੂਲਰ ਲਾਏ ਉਹਨੇ ਆਪਣੇ, ਪਾਣੀ ਦੀਆਂ ਜਿਹੜੀਆਂ ਟੂਟੀਆਂ ਬਾਹਰ ਕੱਢੀਆਂ, ਆਰ ਓ ਆਪਣਾ ਜਿਹੜਾ ਉਹਨੇ ਫਿੱਟ ਕੀਤਾ, ਤੇ ਉਹੀ ਜਿਹੜਾ ਬੱਚਾ ਸੀ ਤੇ ਉਹਨੂੰ ਪੈਸੇ ਵੀ ਮਿਲਦੇ ਸੀ ਤੇ ਇੱਜ਼ਤ ਵੀ ਸਭ ਤੋਂ ਜ਼ਿਆਦਾ ਮਿਲਦੀ ਸੀ।
ਕੀ ਤੁਸੀਂ ਵੀ ਇਹ ਇੱਜ਼ਤ ਪਾਉਣਾ ਚਾਹੁੰਦੇ ਹੋ? ਹਾਂਜੀ। ਫਿਰ ਤੁਹਾਨੂੰ ਮਿਹਨਤ ਕਰਨੀ ਪਏਗੀ। ਕਰੋਗੇ? ਹਾਂਜੀ। ਓਕੇ, ਸ਼ਾਬਾਸ਼, ਤਾੜੀ ਮਾਰੋ।